ਵਾਹਿਗੁਰੂ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨਾ ਪਛਾਤਾ ਸੱਚ ਚੁਮਾ ਪੈਰ ਮੂੰਹ। ਤੇਰੀ ਪਨਾਹ ਖੁਦਾਏ, ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ। ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ।
ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਵਾਹਿਗੁਰੂ। ਮਹਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ, ਜੀਵਨ ਮੁਕਤ ਕਿਉ ਹੋਏ? ਭੈ ਕਾ ਸੰਜਮ ਜੇ ਕਰੇ, ਦਾਰੂ ਭਾਉ ਲਾਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ Ramkali ki Var। ਆਓ ਅੱਜ ਇਸ ਦੀ ਚੌਥੀ ਪੌੜੀ ਦੀ, ਕਿਉਂਕਿ ਕੱਲ ਪਹਿਲੇ ਦੋ ਸ਼ਲੋਕ ਦਾ ਵਿਚਾਰ ਹੋ ਗਈ ਸੀ, ਅੱਜ ਤੀਸਰੇ ਸ਼ਲੋਕ ਅਤੇ ਪੌੜੀ ਦੀ ਵਿਚਾਰ ਕਰੀਏ। ਤੀਸਰੇ ਸ਼ਲੋਕ ਵਿੱਚ ਤੀਸਰੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰਦੇ ਹਨ। ਮਹਲਾ ਤੀਜਾ। ਜੀਵਤ ਮਰਨਾ ਸਭ ਕੋ ਕਹੈ, ਜੀਵਨ ਮੁਕਤ ਕਿਉ ਹੋਏ? ਹਰ ਕੋਈ ਕਹਿੰਦਾ ਹੈ ਕਿ ਮੈਂ ਜੀਂਦਿਆਂ ਹੀ ਮੁਕਤ ਹੋ ਜਾਵਾਂ, ਜੀਵਨ ਮੁਕਤ। ਜੀਵਤ ਮਰਨਾ ਸਭ ਕੋ ਕਹੈ ਕਿ ਇਸ ਸੰਸਾਰ ਦੇ ਵਿੱਚ ਜੀਂਦਿਆਂ ਹੀ ਮੈਂ ਮਰ ਜਾਵਾਂ, ਅਰਥਾਤ ਇਸ ਜਨਮ ਦੇ ਵਿੱਚ, ਇਸ ਜਨਮ ਨੂੰ ਬਿਤਾਉਂਦਿਆਂ ਹੀ ਮੈਂ ਵਿਕਾਰਾਂ ਵੱਲੋਂ ਮੁਕਤ ਹੋ ਜਾਵਾਂ, ਮੈਂ ਹਉਮੈ ਵੱਲੋਂ ਮੁਕਤ ਹੋ ਜਾਵਾਂ। ਜੀਵਨ ਮੁਕਤ ਕਿਉ ਹੋਏ? ਸਤਿਗੁਰੂ ਜੀ ਕਹਿ ਰਹੇ ਹਨ, ਕਿਸ ਤਰ੍ਹਾਂ ਜੀਵਨ ਮੁਕਤ ਹੋਇਆ ਜਾ ਸਕਦਾ ਹੈ? ਤੋ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ ਕਿ ਜੀਵਨ ਮੁਕਤ ਕਿਸ ਤਰ੍ਹਾਂ ਹੋਇਆ ਜਾ ਸਕਦਾ। ਜੀਵਨ ਮੁਕਤ, ਇਸ ਜੀਵਨ ਦੇ ਵਿੱਚ ਹੀ ਮੁਕਤੀ ਦੀ ਪ੍ਰਾਪਤੀ ਕਰਨੀ।
ਭੈ ਕਾ ਸੰਜਮ ਜੇ ਕਰੇ, ਦਾਰੂ ਭਾਉ ਲਾਏ। ਜੀਵਨ ਮੁਕਤ ਹੋਣ ਦੇ ਲਈ ਦਾਰੂ ਦਵਾਈ, ਦਵਾਈ ਸਤਿਗੁਰੂ ਜੀ ਕਹਿ ਰਹੇ ਹਨ ਕੀ ਹੈ? ਭਾਉ, ਉਸ ਪਰਮਾਤਮਾ ਦੇ ਨਾਲ ਪਿਆਰ ਲਾਉਣਾ, ਜਿਹਨੂੰ ਕਹਿੰਦੇ ਹਨ ਦਿਲੋਂ ਮੁਹੱਬਤ ਜਿਨ ਸੇ ਸੱਚਿਆ। ਦਿਲੋਂ ਜਿਹੜੇ ਮੁਹੱਬਤ ਕਰਦੇ ਹਨ ਉਹੀ ਸੱਚੇ ਹਨ। ਉਸ ਵਾਹਿਗੁਰੂ ਦੇ ਨਾਲ ਦਿਲੋਂ ਪਿਆਰ ਕਰਨਾ, ਉਸ ਦੇ ਨਾਲ ਪਿਆਰ ਕਰਨਾ, ਇਹ ਹੈ ਦਾਰੂ, ਇਹ ਹੈ ਦਵਾਈ ਜੀਵਨ ਮੁਕਤ ਹੋਣ ਦੀ। ਅਤੇ ਨਾਲ ਸਤਿਗੁਰੂ ਜੀ ਕਹਿ ਰਹੇ ਹਨ, ਭੈ ਕਾ ਸੰਜਮ ਜੇ ਕਰੇ। ਇਹ ਦਾਰੂ ਵੀ ਲੈਣਾ ਹੈ, ਦਵਾਈ ਵੀ ਲੈਣੀ ਹੈ, ਉਸ ਵਾਹਿਗੁਰੂ ਦੇ ਨਾਲ ਪਿਆਰ ਕਰਨਾ ਇਹ ਦਵਾਈ ਹੈ। ਅਤੇ ਇਸ ਦਵਾਈ ਦੇ ਨਾਲ ਸੰਜਮ ਵੀ ਸਤਿਗੁਰੂ ਜੀ ਦੱਸ ਰਹੇ ਹਨ ਕਿ ਸੰਜਮ ਕੀ ਕਰਨਾ ਹੈ, ਪਰਹੇਜ਼ ਕੀ ਕਰਨਾ ਹੈ। ਜਦੋਂ ਦਵਾਈ ਲਈ ਜਾਵੇ, ਜੇ ਪਰਹੇਜ਼ ਨਾ ਕੀਤਾ ਜਾਵੇ ਫਿਰ ਦਵਾਈ ਵੀ ਅਸਰ ਨਹੀਂ ਕਰਦੀ। ਇਸ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹੋਏ ਇਹ ਅੰਮ੍ਰਿਤਮਈ ਬੋਲਾਂ ਦੇ ਰਾਹੀਂ ਸਾਨੂੰ ਸਮਝਾ ਰਹੇ ਹਨ ਕਿ ਭੈ ਕਾ ਸੰਜਮ ਜੇ ਕਰੇ ਦਾਰੂ ਭਾਉ ਲਏ। ਦਵਾਈ ਰੂਪੀ ਭਾਉ ਪਿਆਰ ਦੇ ਨਾਲ ਨਾਲ ਪਰਹੇਜ਼ ਜੋ ਕਰਨਾ ਹੈ ਉਹ ਹੈ ਭੈ, ਉਸ ਵਾਹਿਗੁਰੂ ਦਾ ਅਦਬ ਰੱਖਣਾ, ਉਸ ਦਾ ਭੈ ਆਪਣੇ ਹਿਰਦੇ ਵਿੱਚ ਰੱਖਣਾ। ਕੋਈ ਕੰਮ ਕਰਨ ਲੱਗਿਆਂ ਇਹ ਸੋਚਣਾ, ਇਹ ਆਪਣੇ ਦੇ ਵਿੱਚ ਵਿਸ਼ਵਾਸ ਕਰ ਲੈਣਾ ਕਿ ਮੇਰੇ ਹਰ ਕੰਮ ਨੂੰ ਵਾਹਿਗੁਰੂ ਦੇਖ ਰਿਹਾ ਹੈ, ਕਿਉਂਕਿ ਉਹ ਅੰਤਰਜਾਮੀ ਹੈ। ਹਰ ਅੰਤਰਜਾਮੀ ਸਭ ਵਿਦ ਜਾਣੈ। ਉਹ ਅੰਤਰਜਾਮੀ ਸਾਰੀਆਂ ਹੀ ਸਾਡੇ ਦਿਲ ਦੀਆਂ ਮਨੋਕਾਮਨਾ, ਸਾਡੇ ਕੰਮ ਸਾਰੇ ਹੀ ਜਾਣਦਾ ਹੈ। ਇਸ ਕਰਕੇ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹੋਏ ਇੱਥੇ ਕਹਿ ਰਹੇ ਹਨ ਕਿ ਜੀਵਨ ਮੁਕਤ ਹੋਣ ਲਈ ਦਵਾਈ ਹੈ ਉਸ ਵਾਹਿਗੁਰੂ ਦੇ ਨਾਲ ਪਿਆਰ ਕਰਨਾ, ਅਤੇ ਪਿਆਰ ਦੇ ਨਾਲ ਸੰਜਮ ਜੋ ਕਰਨਾ ਹੈ ਉਸ ਵਾਹਿਗੁਰੂ ਦੇ ਡਰ ਅਦਬ ਦੇ ਵਿੱਚ ਰਹਿਣਾ। ਅਣ ਦਿਨ ਗੁਣ ਗਾਵੈ ਸੁਖ ਸਹਜੇ, ਬਿਖ ਭਵਜਲ ਨਾਮ ਤਰੇ।
ਅਤੇ ਨਾਲ ਹੀ ਅਣ ਦਿਨ ਹਰ ਵੇਲੇ ਗੁਣ ਗਾਵੈ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਉਸ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਇਸ ਤਰ੍ਹਾਂ ਜੀਵਨ ਮੁਕਤ ਹੋਣਾ ਹੋਵੇਗਾ। ਅਣ ਦਿਨ ਗੁਣ ਗਾਵੈ ਸੁਖ ਸਹਿਜੇ, ਗੁਣ ਗਾਣੇ ਹਨ ਆਨੰਦ ਦੇ ਨਾਲ। ਇਹ ਨਹੀਂ ਕਿ ਬਾਹਰੋਂ ਤਾਂ ਗਾ ਰਹੇ ਹਾਂ, ਅੰਦਰੋਂ ਨਹੀਂ ਗਾ ਰਹੇ। ਸੁਖ ਆਨੰਦ, ਆਨੰਦ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾਣੇ ਹਨ। ਗੁਣ ਅਸੀਂ ਸ਼ਬਦ ਦੇ ਰਾਹੀਂ ਗਾਉਂਦੇ ਹਾਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ। ਜਿਹੜੇ ਵੀ ਆਪਾਂ ਸ਼ਬਦ ਪੜ੍ਹਦੇ ਹਾਂ, ਉਹ ਵਾਹਿਗੁਰੂ ਦੇ ਗੁਣ ਹੀ ਗਾਉਂਦੇ ਹਾਂ। ਤੋ ਸ਼ਬਦ ਪੜ੍ਹਦਿਆਂ ਹੋਇਆਂ ਆਨੰਦ ਦੇ ਨਾਲ ਪੜ੍ਹਨਾ ਹੈ। ਅਣ ਦਿਨ ਗੁਣ ਗਾਵੈ ਸੁਖ ਸਹਿਜੇ, ਸਹਿਜ ਦੇ ਨਾਲ ਉਸ ਵਾਹਿਗੁਰੂ ਦੇ ਹਰ ਵੇਲੇ ਹੀ ਗੁਣ ਗਾਉਣੇ ਹਨ ਆਨੰਦ ਦੇ ਨਾਲ ਅਤੇ ਆਤਮਿਕ ਅਡੋਲਤਾ ਵਿੱਚ ਟਿਕ ਕੇ, ਸਹਿਜ ਦੇ ਵਿੱਚ ਟਿਕ ਕੇ ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ। ਇਸ ਤਰ੍ਹਾਂ ਕਰਨ ਦੇ ਨਾਲ ਬਿਖ ਭਵ ਜਲ ਨਾਮ ਤਰੇ। ਇਹ ਜੋ ਸੰਸਾਰ ਰੂਪੀ ਬਿਖ, ਜ਼ਹਿਰ ਰੂਪੀ ਸੰਸਾਰ ਹੈ, ਇਹ ਫਿਰ ਉਸ ਵਾਹਿਗੁਰੂ ਦੇ ਗੁਣ ਗਾ ਕੇ ਸਹਿਜ ਦੇ ਵਿੱਚ ਅਤੇ ਆਨੰਦ ਦੇ ਰਾਹੀਂ ਅਤੇ ਆਨੰਦ ਦੇ ਨਾਲ ਗੁਣ ਗਾ ਕੇ ਨਾਮ ਦੇ ਰਾਹੀਂ ਇਸ ਸੰਸਾਰ ਦੇ ਵਿੱਚੋਂ ਤਰਿਆ ਜਾ ਸਕਦਾ ਹੈ। ਬਿਖ ਭਵ ਜਲ, ਇਹ ਸੰਸਾਰ ਜੋ ਜ਼ਹਿਰ ਰੂਪੀ ਸੰਸਾਰ ਹੈ, ਨਾਮ ਤਰੇ, ਨਾਮ ਮੰਮੇ ਨੂੰ ਸਿਹਾਰੀ ਹੈ, ਨਾਮ ਦੇ ਰਾਹੀਂ ਇਸ ਸੰਸਾਰ ਸਮੁੰਦਰ ਜੋ ਬਿਖ ਰੂਪ ਜ਼ਹਿਰ ਰੂਪ ਹੈ, ਇਸ ਸੰਸਾਰ ਦੇ ਵਿੱਚੋਂ ਨਾਮ ਦੇ ਰਾਹੀਂ, ਨਾਮ ਉਸ ਵਾਹਿਗੁਰੂ ਦੇ ਆਨੰਦ ਦੇ ਨਾਲ ਗੁਣ ਗਾਉਣੇ, ਸ਼ਬਦ ਪੜ੍ਹਨੇ, ਆਤਮਿਕ ਅਡੋਲਤਾ ਦੇ ਵਿੱਚ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੀ ਨਾਮ ਹੈ। ਬਾਣੀ ਦੇ ਨਾਲ ਜੁੜ ਕੇ ਬਾਣੀ ਨੂੰ ਆਨੰਦ ਨਾਲ ਪੜ੍ਹਨਾ, ਬਾਣੀ ਨੂੰ ਆਤਮਿਕ ਅਡੋਲ ਵਿੱਚ ਟਿਕ ਕੇ, ਸਹਿਜ ਵਿੱਚ ਟਿਕ ਕੇ ਬਾਣੀ ਨੂੰ ਪੜ੍ਹਨਾ, ਉਸ ਤੇ ਵਾਹਿਗੁਰੂ ਦੇ ਬਾਣੀ ਦੇ ਰਾਹੀਂ ਗੁਣ ਗਾਉਣੇ, ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਉਣੇ, ਇਹ ਹੀ ਨਾਮ ਜਪਣਾ ਹੈ। ਤੋ ਸਤਿਗੁਰੂ ਜੀ ਸਾਨੂੰ ਇਹ ਜੀਵਨ ਮੁਕਤ ਬਾਰੇ ਦੱਸ ਰਹੇ ਹਨ ਕਿ ਜੀਵਨ ਮੁਕਤ ਕਿਸ ਤਰ੍ਹਾਂ ਹੋਣਾ ਹੈ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਜੀਂਦਿਆਂ ਹੀ ਮੁਕਤੀ ਕਿਸ ਤਰ੍ਹਾਂ ਪ੍ਰਾਪਤ ਕਰਨੀ ਹੈ। ਮੁਕਤੀ ਕੀ ਹੈ? ਹਉਮੈ ਤੋਂ ਛੁਟਕਾਰਾ, ਮੋਹ ਤੋਂ ਛੁਟਕਾਰਾ, ਵਿਕਾਰਾਂ ਤੋਂ ਛੁਟਕਾਰਾ। ਉਸ ਲਈ ਸਾਨੂੰ ਦਾਰੂ ਜੋ ਹੈ, ਦਵਾਈ ਉਹ ਲੈਣੀ ਹੈ, ਉਸ ਵਾਹਿਗੁਰੂ ਦੇ ਨਾਲ ਪਿਆਰ ਕਰਨਾ ਹੈ ਅਤੇ ਸੰਜਮ ਪਰਹੇਜ਼ ਜੋ ਕਰਨਾ ਹੈ, ਉਸ ਵਾਹਿਗੁਰੂ ਦਾ ਡਰ ਅਦਬ ਦੇ ਵਿੱਚ ਰਹਿਣਾ ਹੈ। ਉਸ ਵਾਹਿਗੁਰੂ ਦੇ ਹਰ ਵੇਲੇ ਹੀ ਗੁਣ ਗਾਉਣੇ ਹਨ, ਗੁਣ ਵੀ ਗਾਉਣੇ ਹਨ ਆਨੰਦ ਦੇ ਨਾਲ, ਸਹਿਜ ਦੇ ਨਾਲ, ਅਤੇ ਇਸ ਤਰ੍ਹਾਂ ਨਾਮ ਜਪ ਕੇ ਇਸ ਸੰਸਾਰ ਸਮੁੰਦਰ ਨੂੰ ਤਰ ਜਾਈਦਾ ਹੈ ਅਤੇ ਜੀਵਨ ਮੁਕਤ ਹੋ ਜਾਈਦਾ ਹੈ। ਨਾਨਕ ਗੁਰਮੁਖ ਪਾਈਐ ਜਾਂ ਕੋ ਨਦਰ ਕਰੇ। ਇਹ ਜੀਵਨ ਮੁਕਤੀ ਦੀ ਜੋ ਅਵਸਥਾ ਹੈ, ਜਿੰਦਿਆਂ ਹੀ ਮੁਕਤੀ ਦੀ ਪ੍ਰਾਪਤੀ ਕਰਨੀ, ਇਹ ਜੋ ਮਰਤਬਾ ਹੈ, ਇਹ ਜੋ ਪਦਵੀ ਹੈ, ਇਸ ਨੂੰ ਉਸ ਵਾਹਿਗੁਰੂ ਦੀ ਨਜ਼ਰ ਦੇ ਨਾਲ ਅਤੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਜਦੋਂ ਕਿਸੇ ਤੇ ਉਹ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਆਪਣੀ ਮਿਹਰ ਦੀ ਨਜ਼ਰ ਕਰਦਾ ਹੈ, ਫਿਰ ਉਸ ਨੂੰ ਸਤਿਗੁਰੂ ਦੀ ਸ਼ਰਨ ਦੇ ਵਿੱਚ ਪਾਉਂਦਾ ਹੈ ਅਤੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਆਇਆਂ ਹੀ ਕੋਈ ਜੀਵਨ ਮੁਕਤ ਹੋ ਸਕਦਾ ਹੈ। ਨਾਨਕ ਗੁਰਮੁਖ ਪਾਈਐ ਜਾਂ ਕੋ ਨਦਰ ਕਰੇ। ਜਿਸ ਉੱਤੇ ਉਹ ਵਾਹਿਗੁਰੂ ਨਜ਼ਰ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਫਿਰ ਉਹ ਗੁਰੂ ਦੇ ਰਾਹੀਂ ਇਸ ਜੀਵਨ ਮੁਕਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਪੌੜੀ ਦੂਜਾ ਭਾਉ ਰਚਾਇਣ ਤ੍ਰੈ ਗੁਣ ਵਰਤਾਰਾ। ਦੂਜਾ ਭਾਉ ਪਰਮਾਤਮਾ ਦੇ ਨਾਲੋਂ ਪਿਆਰ ਛੱਡ ਕੇ ਮਾਇਆ ਦੇ ਨਾਲ ਪਿਆਰ ਪਾਉਣਾ। ਇਹ ਮਾਇਆ ਦੇ ਨਾਲ ਪਿਆਰ ਅਤੇ ਤ੍ਰੈ ਗੁਣ ਵਰਤਾਰਾ, ਅਤੇ ਤ੍ਰੈ ਗੁਣ ਜੋ ਤਿੰਨ ਗੁਣ ਹਨ ਮਾਇਆ ਦੇ, ਸਤੋ ਗੁਣ, ਰਜੋ ਗੁਣ, ਤਮੋ ਗੁਣ, ਇਹ ਵੀ ਉਸ ਵਾਹਿਗੁਰੂ ਦੇ ਹੀ ਪੈਦਾ ਕੀਤੇ ਹੋਏ ਹਨ। ਇਹ ਦੂਜਾ ਭਾਉ ਵੀ ਉਸ ਵਾਹਿਗੁਰੂ ਨੇ ਆਪ ਹੀ ਪੈਦਾ ਕੀਤਾ, ਉਸਨੇ ਮਾਇਆ ਦੀ ਆਪ ਹੀ ਖੇਡ ਖੇਡੀ ਹੋਈ ਹੈ। ਅਤੇ ਇਹ ਤ੍ਰੈ ਗੁਣ ਜੋ ਹਨ, ਸਤੋ, ਰਜੋ, ਤਮੋ ਗੁਣ, ਇਹ ਜੋ ਮਾਇਆ ਦੇ ਤਿੰਨ ਗੁਣ ਹਨ, ਇਹ ਵੀ ਉਸ ਵਾਹਿਗੁਰੂ ਨੇ ਆਪ ਹੀ ਪੈਦਾ ਕੀਤੇ ਹੋਏ ਹਨ।
ਬ੍ਰਹਮਾ ਵਿਸ਼ਨ ਮਹੇਸ਼ ਉਪਾਇਣ, ਹੁਕਮ ਕਮਾਵਣ ਕਾਰਾ। ਅਤੇ ਬ੍ਰਹਮਾ ਵਿਸ਼ਨ ਮਹੇਸ਼ ਵੀ ਉਸਦੇ ਹੀ ਉਪਾਏ ਹੋਏ ਹਨ ਅਤੇ ਉਹ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਕਾਰ ਕਰਦੇ ਹਨ। ਜੋ ਉਹ ਵਾਹਿਗੁਰੂ ਹੁਕਮ ਕਰਦਾ ਹੈ, ਉਹਦੇ ਮੁਤਾਬਕ ਹੀ ਉਹ ਸਾਰੇ ਕਾਰ ਕਰਦੇ ਹਨ। ਪੰਡਤ ਪੜ੍ਹਦੇ ਜੋਤ ਕੀ ਨਾ ਬੂਝੈ ਵਿਚਾਰਾ। ਜੋ ਜੋਤਸ਼ੀ ਹਨ, ਪੰਡਤ ਹਨ, ਵਿਦਵਾਨ ਲੋਕ ਹਨ, ਉਹ ਵਿਚਾਰ ਦੀਆਂ ਕਿਤਾਬਾਂ ਤਾਂ ਪੜ੍ਹਦੇ ਹਨ, ਪਰ ਇਹ ਵਿਚਾਰ ਜੋ ਹੈ ਉਹ ਨਹੀਂ ਸਮਝਦੇ ਕਿ ਸਭ ਕੁਛ ਉਹ ਵਾਹਿਗੁਰੂ ਦਾ ਹੀ ਉਪਾਇਆ ਹੋਇਆ ਹੈ। ਉਹੀ ਮਾਇਆ ਦਾ ਖੇਡ ਖੇਡ ਰਿਹਾ ਹੈ, ਉਹੀ ਮਾਇਆ ਦੇ ਵਿੱਚ ਲਾ ਰਿਹਾ ਹੈ ਅਤੇ ਉਸਨੇ ਹੀ ਇਹ ਤ੍ਰੈ ਗੁਣ ਜੋ ਹਨ ਪੈਦਾ ਕੀਤੇ ਹਨ। ਬ੍ਰਹਮਾ ਵਿਸ਼ਨ ਮਹੇਸ਼, ਇਹਨਾਂ ਨੂੰ ਵੀ ਉਹ ਸਭ ਆਪਣੇ ਹੁਕਮ ਵਿੱਚ ਤੋਰ ਰਿਹਾ ਹੈ। ਸਭ ਕਿਛ ਤੇਰਾ ਖੇਲ ਹੈ, ਸੱਚ ਸਿਰਜਣਹਾਰਾ। ਇਹ ਸਭ ਕੁਛ ਜੋ ਵੀ ਹੈ, ਇਹ ਉਸ ਵਾਹਿਗੁਰੂ ਦਾ ਹੀ ਖੇਲ ਹੈ। ਉਸਨੇ ਸਭ ਨੂੰ ਖੇਲ ਦੇ ਵਿੱਚ ਪਾਇਆ ਹੋਇਆ ਹੈ। ਸਭ ਕਿਛ ਤੇਰਾ ਖੇਲ ਹੈ, ਸੱਚ, ਸੱਚ ਜਿਸ ਨੇ ਸਦਾ ਹੀ ਰਹਿਣਾ ਹੈ, ਜੋ ਅਵਿਨਾਸ਼ੀ ਹੈ, ਬਾਕੀ ਸਭ ਕੁਛ ਨਾਸ਼ ਹੋਣ ਵਾਲਾ ਹੈ, ਉਹੀ ਸਿਰਜਣਹਾਰ ਹੈ। ਉਹ ਸਿਰਜਣਹਾਰ ਜਿਸ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਹੇ ਸਿਰਜਣਹਾਰ, ਤੂੰ ਹੀ ਸਦਾ ਰਹਿਣ ਵਾਲਾ ਹੈ, ਬਾਕੀ ਸਭ ਖਤਮ ਹੋ ਜਾਂਦਾ ਹੈ। ਇਹ ਸਭ ਕੁਛ ਤੇਰਾ ਹੀ ਖੇਲ ਹੈ। ਸਭ ਕਿਛ ਤੇਰਾ ਖੇਲ ਹੈ, ਸੱਚ ਸਿਰਜਣਹਾਰਾ। ਜਿਸ ਭਾਵੈ ਤਿਸ ਬਖਸ਼ ਲੈ, ਸੱਚ ਸ਼ਬਦ ਸਮਾਈ। ਜਿਸ ਦੇ ਉੱਤੇ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਜਿਸ ਭਾਵੈ, ਜਿਹੜਾ ਉਸਨੂੰ ਚੰਗਾ ਲੱਗਦਾ ਹੈ, ਤਿਸ ਬਖਸ਼ ਲੈ, ਉਸ ਤੇ ਫਿਰ ਉਹ ਬਖਸ਼ਿਸ਼ ਕਰਦਾ ਹੈ। ਬਖਸ਼ਿਸ਼ ਕੀ ਕਰਦਾ ਹੈ? ਸੱਚ ਸ਼ਬਦ ਸਮਾਈ।
ਸੱਚ, ਚੱਚੇ ਨੂੰ ਸਿਹਾਰੀ ਹੈ, ਸੱਚ ਦੇ ਵਿੱਚ। ਸ਼ਬਦ, ਸ਼ਬਦ ਦੇ ਵਿੱਚ ਦੱਦੇ ਨੂੰ ਸਿਹਾਰੀ ਹੈ ਸ਼ਬਦ ਅੱਖਰ ਦੇ ਵਿੱਚ, ਅਰਥਾਤ ਸ਼ਬਦ ਦੇ ਰਾਹੀਂ। ਸੱਚ ਸ਼ਬਦ ਸਮਾਈ, ਜਿਹੜਾ ਉਸ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ ਉਸ ਤੇ ਉਹ ਬਖਸ਼ਿਸ਼ ਕਰਦਾ ਹੈ। ਫਿਰ ਉਹ ਸ਼ਬਦ ਦੇ ਰਾਹੀਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਸੱਚ ਉਸ ਵਾਹਿਗੁਰੂ ਦੇ ਵਿੱਚ ਜੋ ਸੱਚਾ ਹੈ, ਸਦਾ ਹੀ ਰਹਿਣ ਵਾਲਾ ਹੈ, ਸਮਾਈ, ਸਦਾ ਹੀ ਫਿਰ ਉਸ ਵਿੱਚ ਸਮਾਇਆ ਰਹਿੰਦਾ ਹੈ। ਕਿਸ ਤਰ੍ਹਾਂ ਸਮਾਇਆ ਰਹਿੰਦਾ ਹੈ? ਸ਼ਬਦ ਦੇ ਰਾਹੀਂ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾ ਗਾ ਕੇ ਉਸ ਦੇ ਵਿੱਚ ਹੀ ਸਦਾ ਸਮਾਇਆ ਰਹਿੰਦਾ ਹੈ। ਪਰ ਉਹੀ ਸਮਾਉਂਦਾ ਹੈ, ਉਹੀ ਗੁਣ ਗਾਉਂਦਾ ਹੈ ਜਿਸ ਦੇ ਉੱਤੇ ਉਸ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਜਿਹੜਾ ਉਸ ਨੂੰ ਚੰਗਾ ਲੱਗਦਾ ਹੈ ਉਸ ਤੇ ਉਹ ਬਖਸ਼ਿਸ਼ ਕਰਦਾ ਹੈ। ਫਿਰ ਉਹ ਸ਼ਬਦ ਦੇ ਰਾਹੀਂ ਸਦਾ ਹੀ ਸੱਚ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਤੋ ਆਪਾਂ ਸਾਰੇ ਸ਼ਬਦ ਦੇ ਨਾਲ ਜੁੜੀਏ, ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਗੁਣ ਗਾਈਏ, ਸ਼ਬਦ ਨੂੰ ਪੜ੍ਹਦੇ ਹੋ ਆਨੰਦ ਦੇ ਨਾਲ ਪੜ੍ਹੀਏ, ਸਹਿਜ ਦੇ ਨਾਲ ਪੜ੍ਹੀਏ, ਕਿਉਂਕਿ ਸ਼ਬਦ ਉਸ ਵਾਹਿਗੁਰੂ ਦਾ ਬਖਸ਼ਿਆ ਹੋਇਆ ਅੰਮ੍ਰਿਤ ਹੈ ਜੋ ਕਿ ਸਾਨੂੰ ਗੁਰੂ ਦੇ ਰਾਹੀਂ ਮਿਲਿਆ ਹੈ। ਇਸ ਸ਼ਬਦ ਦੇ ਨਾਲ ਜੁੜੀਏ ਤਾਂ ਜੋ ਅਸੀਂ ਆਪਣਾ ਇਹ ਜੀਵਨ ਜੋ ਹੈ ਇਹ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।